लड़की तो बथेरे मिल जाएगा।
वही तो तुम्हें बोल रहे हैं, इसके लिए लड़की ढूंढना पड़ेगा तुझे।
ਲੈ ਵੀ ਸਿਮਰਨ ਨੂੰ ਕੁੜੀ ਲਿਆ ਕੇ ਦੇਣੀ ਆ ਬਿਹਾਰ ਤੋਂ। ਇੱਧਰ ਬੰਦੇ ਨਾਲ ਸਾਡੀ ਗੱਲਬਾਤ ਚੱਲਦੀ ਆ।
ਤੇਰੇ ਲਈ ਲੱਭਦੇ ਆ।
ਮੈਂ ਵੀ ਲਿਆਉਣੀ ਆ, ਮੇਰੇ ਲਈ ਵੀ ਲਿਆ ਦੀ ਇੱਕ, ਸਿਮਰਨ ਲਈ ਵੀ ਲਿਆਉਣੀ ਆ। ਸਿਮਰਨ ਲਈ ਘੱਟ ਉਮਰ ਦੀ ਲੈ ਕੇ ਆਏ, 20 ਕੁ ਸਾਲ ਦਾ ਹੀ ਆ ਇਹ ਤਾਂ। ਤੇ ਮੇਰੀ ਥੋੜ੍ਹੀ ਉਮਰ ਵੱਧ ਆ, ਠੀਕ ਆ, ਮੇਰੇ ਲਈ ਵੱਧ ਉਮਰ ਦੀ ਲੈ ਕੇ ਆਉਣੀ ਆ।
ये पंजाब की लड़की तो बिहार की लड़की जा रहा है बाहर, इसलिए बोल रहे हैं तुझे।
ओ, बिहार की लड़की थोड़ा बाहर जा रहा है, पंजाब का जा रहा है।
पंजाब का जा रहा है।
ਹਾਂ, ਸਾਲਾ ਤੂੰ ਬਿਹਾਰ ਦਾ ਕਹੀ ਜਾਂਦਾ ਵਾ।
पंजाब का लड़की जा रहा है बाहर।
हाँ।
ठीक है, आईएलटीएस करके।
हाँ।
तुमको लाना पड़ेगा, ठीक है? ये पैसे सरदार तुझे दे देगा गाँव जाने के लिए, ट्रेन का खर्चा भी दे देगा तुझे, ठीक है भाई? डन हो गया ਗੱਲ, ठीक है?
ਹਾਂ ਵੀ, ਲੈ ਕੇ ਆਏਗਾ ਕੁੜੀ ਪੱਕੀ ਫਿਰ? ਪੱਕੀ ਲੈ ਕੇ ਆਏਗਾ?
अरे, वहाँ सब खोजता है नौकरी वाले।
ਓਏ ਅਸੀਂ, ਓਏ ਆਹ ਦੇਖ ਲਾ, PhD ਕਰੀ ਹੋਈ ਆ ਮੁੰਡੇ ਦੀ, PhD। PhD ਪਤਾ ਕਿੱਥੇ ਹੁੰਦੀ ਆ? ਸਾਰਿਆਂ ਨਾਲੋਂ ਵੱਡਾ ਪੜ੍ਹਿਆ ਲਿਖਿਆ ਮੁੰਡਾ ਇਹ। ਤੂੰ ਨੌਕਰੀ ਦੀ ਗੱਲ ਕਰਦਾ ਯਾਰ, ਕਮਾਲ ਕਰ।
हमारे इधर छोटे उम्र में शादी हो जाता है।
ਫਿਰ ਕੋਈ ਨਹੀਂ, ਇਹਦੀ ਛੋਟੀ ਹੋਈ ਆ, ਇਹਦੀ 20 ਸਾਲ ਤੋਂ ਘੱਟ ਆ, 19ਵਾਂ ਲੱਗਿਆ ਹੋਇਆ ਇਹਨੂੰ।
बच्चा हूँ यार।
ਬੱਚਾ ਦੁੱਧ ਚੁੰਘਦਾ ਵੀ ਇਹ।
नहीं है मेरे अभी, काली
दूध पीता है, चुंगली से चुम चुम करता है।
हाँ, ले आओ यार, ऐसा ना करो।
अरे, बिहार जाना पड़ेगा तब।
ਬਈ ਗਰਾਰੀ ਫਸ ਗਈ ਇੱਧਰ। ਸਿਮਰਨ ਕਹਿੰਦਾ ਦੋ ਕੁੜੀਆਂ ਲੈ ਕੇ ਆਉਣੀਆਂ ਬਿਹਾਰ ਤੋਂ, ਦੇਖੋ ਹੁਣ ਕੀ ਬਣਦਾ।
तुझे सरदार पैसे देगा, ट्रेन का देगा, सबको खाने पीने।
ਹਾਂ। ਇੱਥੇ ਤਾਂ ਹੁਣ ਕੁੜੀ ਬੀਬੀ ਲੱਭਦੀ ਨਹੀਂ ਕੋਈ ਸਾਨੂੰ।
ਠੀਕ ਆ।
ਇਹ ਹੁਣ ਬਿਹਾਰ ਤੋਂ ਹੀ ਮੰਗਾਉਣੀ ਸਪੈਸ਼ਲ ਅਸੀਂ।
अरे,
ਸਪੋਰਟ ਕਰਾਉਣੀਆਂ ਨੇ ਦੋ ਕੁੜੀਆਂ।
ਠੀਕ। ਹਾਂ ਬਈ, ਤੂੰ ਲੱਭ।
ਤੇਰੇ ਲਈ ਵੀ ਲਿਆਈਏ।
ਅੱਛਾ, ਇੱਧਰ ਇਹ ਬੰਦਾ ਸਾਡੇ ਵਾਲਾ ਕਹਿੰਦਾ, ਇਹ ਕਹਿੰਦਾ ਮੈਂ ਗਿਆ ਸੀ, ਮਿਲੀ ਨਹੀਂ ਹੈਗੀ।
ਇੱਕ ਇਹਦੇ ਲਈ ਵੀ ਲਓ ਯਾਰ, ਤੇਰੇ ਲਈ ਵੀ ਲਿਆਈਏ।
ਉਹਦੇ ਤਾਂ ਹੈਗੇ ਆ, ਆਟੋਮੈਟਿਕ ਵਿਆਹ ਹੋਇਆ ਤਾਂ।
हाँ, बचपन में ही हो गया था।
ਹਾਂ।
नन्हे मुन्ने का ही हो गया था।
ਹੁਣ ਸਿਮਰਨ, ਇੱਕ ਵਾਰੀ ਗੱਲ ਕਰ ਲਾ ਫੇਰ ਯਾਰ, ਜੇ ਮੰਨਦਾ ਬੰਦਾ ਮਨਾ ਲਾ।
ਮੰਨ ਗਿਆ, ਉਹਨੂੰ ਬਸ ਦੇ ਕੇ ਪੈਸੇ ਕਾਗਜ਼ ਤੇ ਲਿਖਾ ਕੇ ਲੈ ਲਈਂ ਵੀ हाँ यार तुम्हें ठीक है, अब से पैसे ले लेना, तुझे ट्रेन खर्चा बुकिंग करवा के देगा, एसी वाला डब्बा मुझे बुकिंग करा के देगा, ठीक है? हाँ।
ਚਲੋ ਠੀਕ ਆ ਵੀ, ਨਿਬੜ ਗਈ ਗੱਲਬਾਤ। ਹੁਣ ਬਿਹਾਰ ਤੋਂ ਦੋ ਕੁੜੀਆਂ ਆਉਂਦੀਆਂ।
ਦੋ ਕੁੜੀਆਂ।
ਖਿੱਚ ਲਓ ਤਿਆਰੀ, ਅਰਸੀ ਦਾ ਖੁੱਲ੍ਹਾ ਖਾੜਾ ਵਿਆਹ ਤੇ ਚੱਲੂਗਾ ਦਿਨਾਂ ਤੇ, ਖੁੱਲ੍ਹਾ ਹੀ ਟਾਈਮ ਲਵਾਉਣਾ ਵਾ, ਕੋਈ ਪੈਸੇ ਪੂਸੇ ਦੇਣੇ ਨਹੀਂ, ਖੁੱਲ੍ਹਾ ਹੀ ਟਾਈਮ, ਠੀਕ ਆ।
ਅਰਸ਼ੀ ਦਾ ਖੁੱਲ੍ਹਾ ਖਾੜਾ।
ਉਧਰੋਂ ਖਾਨ ਸਾਹਿਬ ਨੂੰ ਮੰਗਾ ਲੈਣਾ ਵੀ ਕਟਿੰਗ ਸਾਰਿਆਂ ਦੀ ਫ੍ਰੀ, ਕਟਿੰਗ ਫ੍ਰੀ ਹੋਊ। ਕਮਲ ਚੀਮਾ ਫੋਟੋਗ੍ਰਾਫਰ ਦਾ ਆਪਣਾ ਚੱਲੂ ਤੇ ਫ੍ਰੀ।
तिलक भी दे देगा 2-3 लाख रुपया, कैश करके आ जाओगे घर वाली के लेकर।
ਲੈ।
नहीं, ओए, हमें पंजाब में लेके आना है।
वही तो मैं बोल रहा हूँ, मेरी गलत थार पे रहने कर यहाँ ट्रेन में लेकर आओ।
थार पे, थार पे ना।
ਹਾਂ।
ट्रेन में नहीं लेके आएंगे हम, गाड़ी लेके जाएंगे।
हाँ, गाड़ी।
हरियाणा का परमिट कटा के फिर जाएंगे बिहार।
वहीं पर तिलक उलक नहीं लेना है, परिवार को बुलाओगे, समझ गए ना?
अपना परिवार जहाँ से लेके जाएंगे।
हाँ, तो तिलक उलक देगा 2-3 लाख रुपया।
ਤਿਲਕ ਤੁਲਕ ਜਿਹੜਾ ਕੁਛ ਲਵਾਉਣਾ ਲਵਾ ਦੀਂ ਯਾਰ, ਚੱਕ ਦੇਂਗੇ ਸਭ ਕੁਛ।
चक दोगे।
ਚੱਲ ਬਈ ਗੁਰਪ੍ਰੀਤ, ਡਨ ਹੋ ਗਈ ਗੱਲ।
ਬਸ ਠੀਕ ਆ ਜੀ, ਕਮਲ ਚੀਮਾ ਸਾਹਿਬ ਕਹਿੰਦੇ ਵੀ ਮੇਰੇ ਵੱਲੋਂ ਫ੍ਰੀ ਤੁਹਾਡਾ ਫੋਟੋ ਸ਼ੂਟ ਕਰੂੰਗਾ, ਫ੍ਰੀ, ਸਾਰਾ ਕੁਝ ਫ੍ਰੀ।
ਬੁਕਿੰਗ ਕਰ ਲਾ।
ਹੋ ਗਈ, ਡੇਟ ਬੁੱਕ ਕਰਤੀ ਇਹਦੇ ਨਾਲ ਵੀ।
ਫੋਟੋਗ੍ਰਾਫਰ की भी बुकिंग कर दी हमने।
ਹਾਂ, ਡੀਜੇ ਵਾਲਾ ਵੀ ਬੁੱਕ ਹੋ ਗਿਆ, ਪੈਲਸ ਵਾਲਾ ਆਪਣਾ ਮਿੱਤਰ ਹੈਗਾ, ਉਹਨੂੰ ਕਹਿਣਾ ਪੈਲਸ ਬੁੱਕ ਕਰ ਦੇ।
ਯਾਰ, ਘਰੇ ਆਪਾਂ ਖੱਤੇ 'ਚ ਟੈਂਟ।
ਚੱਲ ਖੱਤੇ ਟੈਂਟ, ਦੇਸੀ ਵਿਆਹ ਕਰਨਾ ਪੁਰਾਣੇ ਟਾਈਮ ਦੇ।
ਹਾਂ।
ਪੂਰਾ ਐਨ ਖੱਤੇ 'ਚ ਟੈਂਟ ਲਾਵਾਂਗੇ, ਪੂਰਾ ਐਨ ਮਾਹੌਲ।
ਠੀਕ ਆ, ਠੀਕ ਆ ਜੀ।
और तुझे तो नहीं चाहिए?
ਉਹਦੇ ਕੋਲ ਤਾਂ ਹੈਗੀ ਆ ਯਾਰ।
पहले ही है, बच्चा भी है उसके पास तो।
ਹਾਂ, ਚਲੋ ਨਿਬੜ ਗਿਆ ਫਿਰ।
हाँ, ਨਿਬੜ ਗਿਆ, ਨਿਬੜ ਗਿਆ।
ਚਲੋ ਜੀ, ਧੰਨਵਾਦ ਸਾਰਿਆਂ ਦਾ।